ਗੁਰੂ ਪਿਆਰੀ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰੋ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਸੰਤ ਬਾਬਾ ਸੰਤੋਖ ਸਿੰਘ ਜੀ ਜੋਤੀ ਸਰੂਪ ਸਾਹਿਬ ਵਾਲਿਆਂ ਦੇ ਜੀਵਨ ਉੱਪਰ ਆਧਾਰਿਤ ਛਪੀ ਹੋਈ ਪਹਿਲੀ ਪੁਸਤਕ ਵਿੱਚੋਂ ਜਿਸ ਘਟਨਾ ਦਾ ਜ਼ਿਕਰ ਅਸੀਂ ਤੁਹਾਡੇ ਨਾਲ ਕਰਨ ਜਾ ਰਹੇ ਹਾਂ, ਉਸ ਦਾ ਸਿਰਲੇਖ ਹੈ ਮਾਤਾ ਗਿਆਨ ਕੌਰ ਜੀ। ਬੜੇ ਪਿਆਰ ਅਤੇ ਸਤਿਕਾਰ ਨਾਲ ਸਰਵਣ ਕਰੋ ਜੀ। ਸਾਧ ਸੰਗਤ ਜੀਓ, ਮਹਾਂਪੁਰਖਾਂ ਦੇ ਜੀਵਨ ਵਿੱਚ ਉਹਨਾਂ ਦੀ ਧਰਮ ਪਤਨੀ ਮਾਤਾ ਗਿਆਨ ਕੌਰ ਜੀ ਦਾ ਬਹੁਤ ਹੀ ਵਡਮੁੱਲਾ ਯੋਗਦਾਨ ਹੈ। ਆਪ ਜੀ ਦਾ ਜੀਵਨ ਸੰਘਰਸ਼ਪੂਰਨ ਪਰ ਸੰਤੋਖੀ ਰਿਹਾ ਹੈ। ਆਪਣੇ ਪਤੀ ਪਰਮੇਸ਼ਰ ਦੇ ਹਰ ਇੱਕ ਕਾਰਜ ਵਿੱਚ ਸ਼ਿਕਵੇ ਸ਼ਿਕਾਇਤ ਤੋਂ ਉੱਪਰ ਉੱਠ ਕੇ ਬਹੁਤ ਹੀ ਜ਼ਿੰਮੇਵਾਰੀ ਨਾਲ ਪੂਰਨ ਸਹਿਯੋਗ ਦਿੱਤਾ। ਸ਼ੁਰੂ ਤੋਂ ਹੀ ਬਾਬਾ ਜੀ ਤਾਂ ਸੂਰਾਪੁਰ ਸੰਤਾਂ ਕੋਲ ਹੀ ਰਹਿੰਦੇ ਸਨ। ਘਰ ਦਾ ਕਦੇ ਖਿਆਲ ਹੀ ਨਹੀਂ ਕੀਤਾ। ਮਾਤਾ ਜੀ ਨੇ ਬੱਚਿਆਂ ਦਾ ਪਾਲਣ ਪੋਸ਼ਣ, ਘਰ ਦੀ ਖੇਤੀ ਦਾ ਕੰਮ, ਮਾਲ ਡੰਗਰ ਦੀ ਸੰਭਾਲ ਅਤੇ ਆਏ ਗਏ ਦੀ ਸੇਵਾ ਸੰਭਾਲ ਦਾ ਕੰਮ ਇਕੱਲੇ ਹੀ ਕਰਦੇ ਰਹੇ। ਸਮਾਂ ਆਪਣੀ ਚਾਲ ਚੱਲਦਾ ਰਿਹਾ। ਬਾਬਾ ਦਰਸ਼ਨ ਸਿੰਘ ਜੀ ਦਾ ਵਿਆਹ ਹੋ ਗਿਆ ਅਤੇ ਮਾਤਾ ਦਲਜੀਤ ਕੌਰ ਹੁਣ ਸੱਸ ਦਾ ਹੱਥ ਵਟਾਉਣ ਲੱਗ ਪਈ। ਰਲ ਮਿਲ ਕੇ ਭਾਰ ਵੰਡਿਆ ਗਿਆ, ਕਿਉਂਕਿ ਬਾਬਾ ਜੀ ਤਾਂ ਘਰ ਘੱਟ ਹੀ ਜਾਂਦੇ ਸਨ। ਬਾਬਾ ਜੀ ਪਹਿਲਾਂ ਸੂਰਾਪੁਰ, ਫਿਰ ਕਿਲ੍ਹਾ ਆਨੰਦਗੜ੍ਹ ਅਤੇ ਫਿਰ ਕੀਰਤਪੁਰ ਸਾਹਿਬ ਅਤੇ ਬਾਅਦ ਵਿੱਚ ਜੋਤੀ ਸਰੂਪ ਸਾਹਿਬ ਸੇਵਾ ਵਿੱਚ ਹੀ ਮਗਨ ਰਹਿੰਦੇ ਸਨ। ਸਾਧ ਸੰਗਤ ਜੀਓ, ਡੇਰਾ ਜੋਤੀ ਸਰੂਪ ਬਣਨ ਤੋਂ ਬਾਅਦ ਸੰਗਤਾਂ ਦਾ ਸ਼ਾਹਪੁਰ ਆਉਣਾ ਜਾਣਾ ਕਾਫੀ ਵੱਧ ਗਿਆ। ਹੁਣ ਜਿੱਥੇ ਘਰ ਦਾ ਕੰਮ, ਉੱਥੇ ਆਏ ਗਏ ਦੀ ਸੇਵਾ ਸੰਭਾਲ ਵੀ ਵੱਧ ਗਈ। ਪਰ ਨੂੰਹ ਸੱਸ ਬੜੀ ਬਾਖੂਬੀ ਨਾਲ ਇਹ ਸਭ ਕੁਝ ਨਿਭਾਉਂਦੀਆਂ ਰਹੀਆਂ। ਬਹੁਤ ਹੀ ਮੁਸ਼ੱਕਤ ਭਰੀ ਜ਼ਿੰਦਗੀ ਰਹੀ ਹੈ ਇਹਨਾਂ ਦੋਨਾਂ ਦੀ। ਸਾਧ ਸੰਗਤ ਜੀਓ, ਤਿੰਨ ਲੜਕੇ ਜਰਨੈਲ ਸਿੰਘ, ਦਰਸ਼ਨ ਸਿੰਘ, ਮਨੋਹਰ ਸਿੰਘ ਅਤੇ ਇੱਕ ਲੜਕੀ ਪ੍ਰਕਾਸ਼ ਕੌਰ। ਸਮੇਂ ਨਾਲ ਸਾਰੇ ਵਿਆਹੇ ਗਏ। ਜਰਨੈਲ ਸਿੰਘ ਤਾਂ ਬਲਾਚੌਰ ਸੈੱਟ ਹੋ ਗਿਆ। ਲੜਕੀ ਪ੍ਰਕਾਸ਼ ਕੌਰ ਗੜ੍ਹਸ਼ੰਕਰ ਅਤੇ ਦਰਸ਼ਨ ਸਿੰਘ ਅਤੇ ਮਨੋਹਰ ਸਿੰਘ ਆਪਣੇ ਕੋਲ ਸ਼ਾਹਪੁਰ ਹੀ ਰਹੇ।
ਸਭ ਠੀਕ ਠਾਕ ਚੱਲ ਰਿਹਾ ਸੀ। ਸਾਧ ਸੰਗਤ ਜੀਓ, ਫਿਰ 1998 ਈਸਵੀ ਵਿੱਚ ਅਚਾਨਕ ਇੱਕ ਦਿਨ ਛੋਟੇ ਪੁੱਤਰ ਮਨੋਹਰ ਸਿੰਘ ਦਾ ਪਾਰਥਿਕ ਸਰੀਰ ਉਸ ਦੀ ਆਪਣੀ ਹੀ ਗੱਡੀ ਵਿੱਚ ਘਰ ਆ ਗਿਆ। ਕੋਈ 35 ਕੁ ਸਾਲ ਦਾ ਸੀ ਉਹ। ਇੱਕ ਮਾਂ ਵਾਸਤੇ ਸਭ ਤੋਂ ਵੱਡਾ ਦੁੱਖ ਆਪਣੀ ਜ਼ਿੰਦਗੀ ਵਿੱਚ ਆਪਣੀਆਂ ਅੱਖਾਂ ਸਾਹਮਣੇ ਪੁੱਤਰ ਦੀ ਮੌਤ ਦਾ ਹੁੰਦਾ ਹੈ। ਸਾਧ ਸੰਗਤ ਜੀਓ, ਮਾਂ ਸਭ ਕੁਝ ਸਹਾਰ ਲੈਂਦੀ ਹੈ, ਪਰ ਆਪਣੀਆਂ ਅੱਖਾਂ ਸਾਹਮਣੇ ਪੁੱਤਰ ਦੀ ਆਖਰੀ ਯਾਤਰਾ ਲਈ ਚਿੱਟੀ ਚਾਦਰ ਲੈ ਜ਼ਮੀਨ ਤੇ ਪਿਆ ਵੇਖ ਨਹੀਂ ਸਹਾਰ ਸਕਦੀ। ਪਰ ਫਿਰ ਵੀ ਸਭ ਕੁਝ ਸਹਿੰਦਿਆਂ ਹੋਇਆਂ ਜ਼ਿੰਦਗੀ ਦੀ ਗੱਡੀ ਨੂੰ ਰੁਕਣ ਨਹੀਂ ਦਿੱਤਾ। ਕੁਝ ਹੋਰ ਸਮਾਂ ਨਿਕਲਿਆ, ਵੱਡੇ ਪੁੱਤਰ ਜਰਨੈਲ ਸਿੰਘ ਦੀ ਸਿਹਤ ਵਿਗੜ ਗਈ ਅਤੇ ਬਾਅਦ ਵਿੱਚ ਬੀਬੀ ਪ੍ਰਕਾਸ਼ ਕੌਰ ਦੀ ਸਿਹਤ ਵੀ ਖਰਾਬ ਹੋ ਗਈ। ਪਤਾ ਨਹੀਂ ਰੱਬ ਨੂੰ ਕੀ ਮਨਜ਼ੂਰ ਸੀ ਕਿ ਦੋਵੇਂ ਅੱਗੜ ਪਿਛੜ ਪਰਮਾਤਮਾ ਨੂੰ ਪਿਆਰੇ ਹੋ ਗਏ। ਸਾਧ ਸੰਗਤ ਜੀਓ, ਉਸ ਮਾਂ ਦੇ ਦਿਲ ਤੇ ਕੀ ਗੁਜ਼ਰੀ ਹੋਵੇਗੀ ਜਿਸ ਦੇ ਦੋਵੇਂ ਪੁੱਤਰ ਅਤੇ ਇੱਕੋ ਇੱਕ ਧੀ ਆਪਣੀਆਂ ਅੱਖਾਂ ਦੇ ਸਾਹਮਣੇ ਭਰ ਜਵਾਨੀ ਵਿੱਚ ਮਾਂ ਦੀਆਂ ਅੱਖਾਂ ਤੋਂ ਸਦਾ ਲਈ ਓਹਲੇ ਹੋ ਗਏ ਹੋਣ। ਸਾਧ ਸੰਗਤ ਜੀਓ, ਧੀਆਂ ਪੁੱਤਰ ਤਾਂ ਮਾਂ ਪਿਓ ਦਾ ਸਹਾਰਾ ਹੁੰਦੇ ਨੇ ਅਤੇ ਜ਼ਿੰਦਗੀ ਜਿਉਣ ਦੀ ਆਸ ਹੁੰਦੇ ਨੇ। ਮਾਂ ਪਿਓ ਪੁੱਤਰਾਂ ਦੇ ਮੋਢਿਆਂ ਤੇ ਆਖਰੀ ਯਾਤਰਾ ਕਰਦੇ ਨੇ, ਪਰ ਉਸ ਮਾਂ ਪਿਓ ਨਾਲ ਕੀ ਗੁਜ਼ਰੀ ਹੋਏਗੀ ਜਿਹੜੇ ਆਪਣੀਆਂ ਧੀਆਂ ਪੁੱਤਰਾਂ ਨੂੰ ਆਪਣੇ ਮੋਢਿਆਂ ਤੇ ਚੁੱਕ ਕੇ ਸ਼ਮਸ਼ਾਨ ਭੂਮੀ ਲਿਜਾਂਦੇ ਨੇ। ਸਾਧ ਸੰਗਤ ਜੀਓ, ਜਿਨ੍ਹਾਂ ਦਾ ਸਹਾਰਾ ਹੁੰਦੇ ਨੇ ਧੀਆਂ ਪੁੱਤਰ, ਜਿਸ ਦੇ ਸਿਰ ਤੇ ਪੈਂਦੀ ਹੈ, ਉਹ ਹੀ ਇਹ ਦੁੱਖ ਸਮਝ ਸਕਦਾ ਹੈ। ਸਾਧ ਸੰਗਤ ਜੀਓ, ਇਨ੍ਹਾਂ ਹਾਲਾਤਾਂ ਵਿੱਚ ਵੀ ਸੰਗਤਾਂ ਨੂੰ ਸੰਭਾਲਣਾ ਅਤੇ ਬੱਚਿਆਂ ਦੀ ਦੇਖ ਰੇਖ ਕਰਨੀ ਬਹੁਤ ਹੀ ਦਰਦਨਾਕ ਹੋ ਜਾਇਆ ਕਰਦੀ ਹੈ। ਮੈਨੂੰ ਯਾਦ ਹੈ, ਇੱਕ ਦਿਨ ਸ਼ਾਹਪੁਰ ਤੋਂ ਮਾਤਾ ਜੀ ਨੇ ਸੁਨੇਹਾ ਭੇਜਿਆ ਕਿ ਲਵੇਰਾ ਕੋਈ ਨਹੀਂ, ਡੇਰਿਓਂ ਇੱਕ ਮੱਝ ਭੇਜ ਦਿਓ। ਘਰ ਵਿੱਚ ਤਿੰਨ ਬੱਚੇ ਤੇ ਦੋ ਆਪ ਹਾਂ ਅਤੇ ਨਾਲ ਹੀ ਕੁਝ ਚਾਰਾ ਤੂੜੀ ਆਦਿ ਵੀ ਭੇਜ ਦੇਣੀ। ਪਰ ਬਾਬਾ ਜੀ ਨਿਰਲੇਪ ਰਹੇ ਅਤੇ ਸੰਗਤਾਂ ਨੂੰ ਕਿਹਾ ਕਿ ਉੱਥੇ ਬਹੁਤ ਕੁਝ ਹੈ, ਕੋਈ ਚੀਜ਼ ਭੇਜਣ ਦੀ ਲੋੜ ਨਹੀਂ। ਇਹਨਾਂ ਹਾਲਾਤਾਂ ਵਿੱਚ ਵੀ ਮਾਂ ਅਤੇ ਦਾਦੀ ਨੇ ਬੱਚਿਆਂ ਦਾ ਪਾਲਣ ਪੋਸ਼ਣ ਕਿਸ ਤਰ੍ਹਾਂ ਕੀਤਾ ਹੋਵੇਗਾ, ਇਸ ਦਾ ਅੰਦਾਜ਼ਾ ਉਹੀ ਲਾ ਸਕਦਾ ਹੈ ਜਿਸ ਨੇ ਇਹ ਹਾਲਾਤ ਵੇਖੇ ਹੋਣ।
ਸਾਧ ਸੰਗਤ ਜੀ, ਪਰ ਧੰਨ ਹਨ ਮਾਤਾ ਗਿਆਨ ਕੌਰ ਜੀ ਅਤੇ ਮਾਤਾ ਦਲਜੀਤ ਕੌਰ ਜੀ, ਜਿਨ੍ਹਾਂ ਨੇ ਸੰਗਤਾਂ ਨੂੰ ਕਦੇ ਮਹਿਸੂਸ ਨਹੀਂ ਹੋਣ ਦਿੱਤਾ। ਸੇਵਾ ਵਿੱਚ ਕਦੇ ਵੀ ਕੋਈ ਢਿੱਲ ਮੱਠ ਨਹੀਂ ਕੀਤੀ। ਭਾਵੇਂ ਡੇਰਿਓਂ 5 ਜੀ ਆਉਣ, ਭਾਵੇਂ 10 ਆਉਣ, ਭਾਵੇਂ ਦਿਨੇ ਆਉਣ, ਰਾਤੀਂ ਆਉਣ, ਸੰਗਤਾਂ ਦਾ ਆਪਣਾ ਘਰ ਬਣਾ ਕੇ ਰੱਖਿਆ। ਪਰ ਬਾਬਾ ਜੀ ਦੀ ਭਗਤੀ ਵਿੱਚ ਕਦੇ ਕੋਈ ਵਿਘਨ ਨਹੀਂ ਪੈਣ ਦਿੱਤਾ। ਆਫਰੀਨ ਮਾਤਾ ਗਿਆਨ ਕੌਰ ਜੀ ਅਤੇ ਮਾਤਾ ਦਲਜੀਤ ਕੌਰ ਜੀ ਦਾ। ਕਹਿੰਦੇ ਨੇ ਨਾ, ਧੰਨ ਧੰਨ ਨੇ ਉਹਨਾਂ ਦੀਆਂ ਮਾਵਾਂ, ਜਿਨ੍ਹਾਂ ਦੇ ਪੁੱਤ।